ਗਗਨਪ੍ਰੀਤ ਸਿੰਘ।
ਤੇ ਕਿੰਨੇ ਸਮੇਂ ਤੋਂ ਕੰਮ ਕਰ ਰਹੇ ਹੋ ਤੁਸੀਂ?
ਹਾਂ, ਮੈਨੂੰ 3 ਸਾਲ ਹੋ ਗਏ।
ਬਤੌਰ ਕੀ ਕੰਮ ਕਰਦੇ ਹੋ?
ਬਤੌਰ ਸੇਵਾਦਾਰ ਕੰਮ ਕਰ ਰਿਹਾ।
ਸ਼ੌਂਕ ਸ਼ੁਰੂ ਤੋਂ ਸੀਗਾ ਕਿ ਇੱਥੇ ਦਰਬਾਰ ਸਾਹਿਬ ਆ ਕੇ ਸ਼ੌਂਕ ਹੈ?
ਨਹੀਂ, ਡਰਾਇੰਗ ਦਾ ਸ਼ੌਂਕ ਤਾਂ ਸ਼ੁਰੂ ਤੋਂ ਹੈਗਾ, ਪਰ ਕਦੀ ਮੈਂ ਕੀਤੀ ਨਹੀਂ ਸੀ। ਇਹ ਲੋਕਡਾਊਨ ਦੇ ਵਿੱਚ ਮੈਂ ਇੱਕ ਸਿੰਗਲ ਸਿਰਫ ਬਲੈਕ ਐਂਡ ਵਾਈਟ ਫੋਟੋ ਬਣਾ ਕੇ ਰੱਖੀ ਸੀ, ਪਰ ਹੁਣ ਮੈਨੂੰ ਫਿਰ ਮੇਰਾ ਦਿਲ ਕੀਤਾ ਕਿ ਇਹਨੂੰ ਮੈਂ ਕਲਰਫੁਲ ਕਰਾਂ, ਇਸ ਕਰਕੇ ਇਹਨੂੰ ਮੈਂ ਕਲਰ ਵਿੱਚ ਕੀਤਾ।
ਕਿੰਨਾ ਸਮਾਂ ਹੋ ਗਿਆ ਇਹ ਬਣਾਈ ਨੂੰ?
ਹਾਂ, ਜਦੋਂ ਲੋਕਡਾਊਨ ਵਿੱਚ ਬਣਾਈ ਸੀ ਉਦੋਂ ਮੈਨੂੰ ਟੋਟਲ 10 ਕੁ ਦਿਨ ਲੱਗੇ ਸੀ ਅਤੇ ਹੁਣ ਇਹਨੂੰ ਕਵਰ ਕਰਨ ਵਿੱਚ ਵੀ ਮੈਨੂੰ 10 ਦਿਨ ਦੇ ਕਰੀਬ ਦਾ ਸਮਾਂ ਲੱਗਾ, ਪਰ ਰੈਗੂਲਰ ਨਹੀਂ, ਡਿਊਟੀ ਦੇ ਨਾਲ ਨਾਲ ਡੇਲੀ ਘੰਟਾ ਕੁ ਸਮਾਂ ਮੈਂ ਇਹਨੂੰ ਦਿੰਦਾ ਰਿਹਾ।
ਤੇ ਇਹ ਦੇਣੀ ਕਿਹਨੂੰ ਆ ਜਾਂ ਆਪਣੇ ਕੋਲ ਰੱਖਣੀ ਹੈ?
ਇਸ ਨੂੰ ਪਹਿਲਾਂ ਤਾਂ ਮੈਂ ਫਰੇਮ ਕਰਾਂਗਾ, ਫਿਰ ਦੇਖਦੇ ਹਾਂ।
ਅੱਛਾ, ਇਸ ਸਿੰਘ ਸਾਹਿਬ ਜਾਂ ਕੋਈ ਐਸਜੀਪੀਸੀ ਦਫ਼ਤਰ ਇੱਦਾਂ ਮਨ ਹੈਗਾ ਕਿ ਦਿੱਤੀ ਜਾਵੇ, ਭੇਟ ਕੀਤੀ ਜਾਵੇ?
ਪਹਿਲਾਂ ਤਾਂ ਮੇਰਾ ਇਹੀ ਹੈ ਕਿ ਮੈਂ ਇਹਨੂੰ ਫਰੇਮ ਕਰਵਾ ਕੇ ਇੱਕ ਵਾਰੀ ਵਧੀਆ ਬਣਾਵਾਂ, ਫਿਰ ਮੈਂ ਇਸ 'ਤੇ ਦੇਖਦਾ ਕਿ ਕਿਸ ਨੂੰ ਮੈਂ ਭੇਟ ਕਰ ਸਕਦਾ।
ਸੋ ਆਉਣ ਵਾਲੇ ਸਮੇਂ 'ਚ ਹੋਰ ਇਸ ਤਰ੍ਹਾਂ ਦੀਆਂ ਬਣਾਓਗੇ ਮਤਲਬ ਪੇਂਟਿੰਗ?
ਹਾਂਜੀ, ਮੈਂ ਸੋਚ ਰਿਹਾ ਕਿ ਮੈਂ ਇਸ ਤੋਂ ਬਾਅਦ ਇੱਕ ਪ੍ਰੋਪਰ ਇੱਕ ਪੂਰਾ ਡਿਜ਼ਾਇਨ, ਜਿਸ ਤਰ੍ਹਾਂ ਅੰਦਰ ਡਿਜ਼ਾਇਨ ਹੈਗੇ ਨੇ ਹਰਿਮੰਦਰ ਸਾਹਿਬ 'ਤੇ, ਬਿਲਕੁਲ ਹੂ ਬਹੂ ਉੱਦਾਂ ਦੀ ਇੱਕ ਪੇਂਟਿੰਗ ਬਣਵਾਵਾਂ।
ਸੋ ਇਹਦੇ ਨਾਲ ਨਾਲ ਦੇਖੀਏ ਤੇ ਕਿੰਨਾ ਸਮਾਂ ਘਰ ਜਾ ਕੇ ਲਾਉਂਦੇ ਹੋ, ਡਿਊਟੀ ਕਿੰਨੇ ਘੰਟੇ ਕਰਦੇ ਹੋ ਤੇ ਫਿਰ ਘਰ ਜਾ ਕੇ ਕਿੰਨਾ ਸਮਾਂ ਦੇ ਪਾਉਂਦੇ ਹੋ?
ਡਿਊਟੀ ਤਾਂ 7 ਘੰਟੇ ਡਿਊਟੀ ਹੁੰਦੀ ਹੈ, ਘਰ ਜਾ ਕੇ ਇਹਦੇ ਉੱਤੇ ਤਾਂ ਮੈਂ ਵੱਧ ਤੋਂ ਵੱਧ 1 ਘੰਟਾ ਲਾ ਰਿਹਾ ਬਸ।
ਹੁਣ ਰੋਜ਼ ਹੀ ਸ਼ੁਰੂ ਕਰ ਦੋਗੇ ਕੰਮ ਕਰਨਾ ਇੱਥੇ?
ਦੇਖਦੇ ਹਾਂ।
ਠੀਕ ਹੈ।